ਅੱਖਰਾਂ ਦੀ ਵਿਸ਼ਾਲਤਾ। ਉਸ ਪੁਸਤਕ ਨੂੰ ਸਤਿਕਾਰਯੋਗ singhsahib ਗਿਆਨੀ ਰਘਬੀਰ ਸਿੰਘ ਜੀ ਬੜੀ ਸਤਿਕਾਰਤ ਆਤਮਾ ਨੇ, ਉਹਨਾਂ ਦੀ ਹਾਜ਼ਰੀ ਵਿੱਚ ਮੈਂ ਬੇਨਤੀ ਕਰ ਰਿਹਾ ਸੀ, ਸੱਚੀ ਪੱਟੀ ਸੱਚ ਮਨ ਪੜ੍ਹੀਏ ਸ਼ਬਦ ਸੋ ਸਾਰ, ਨਾਨਕ ਸੋ ਪੜਿਆ ਸੋ ਪੰਡਤ ਕੀਨਾ, ਜਿਸ ਰਾਮ ਨਾਮ ਗਲ ਹਾਰ। ਇਹ ਸਤਿਗੁਰੂ ਦੇ ਪਾਵਨ ਬਚਨ ਨੇ। patti bani ਧੰਨ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਹੈ, ਵੱਡੀ ਵਿਸ਼ਾਲ ਬਾਣੀ ਹੈ। ਬਹੁਤ ਸਾਰੇ ਵਿਦਵਾਨਾਂ ਨੇ ਅਰਥਾਂ ਸਹਿਤ ਇਸ ਨੂੰ ਵਿਚਾਰਿਆ, ਪਰ ਮੈਂ ਬੇਨਤੀ ਕਰਾਂ, ਸੰਤ ਗਿਆਨੀ ਗੁਰਮੀਤ ਸਿੰਘ ਜੀ ਹੋਰਾਂ ਨੇ, ਪਤਾ ਨਹੀਂ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਨੇ ਉਹਨਾਂ ਨੂੰ ਆਪਣੀ ਬੁੱਕਲ ਵਿੱਚ ਲੈ ਲਿਆ, ਏਡਾ ਵੱਡਾ ਕਾਰਜ ਕਰਵਾ ਲਿਆ ਕਿ ਲਗਭਗ ਤਿੰਨ ਸੌ ਪੰਨੇ ਦੀ ਇਹ ਪੁਸਤਕ ਬੜਾ ਨਿਆਂ ਕਰਦੀ ਹੈ ਉਸ ਪਾਵਨ ਬਾਣੀ ਨਾਲ, ਵੱਖ-ਵੱਖ ਭਾਗਾਂ ਵਿੱਚ ਵੰਡ ਕੇ ਕੱਲੇ ਕੱਲੇ ਅੱਖਰ ਨੂੰ ਲੈ ਕੇ।